ਵਾਲੇ ਜਾਂ ਆਪਣੇ ਜੀਓ ਵਾਲੇ ਜਾਂ ਫਿਰ ਕੋਈ ਆਪਣੇ ਸਪੈਸ਼ਲੀ ਖੇਤੀ ਗੈਸ ਵਾਲੇ, ਹੈ ਨਾ, ਇੱਕ ਪੱਟ ਕੇ ਚਲੇ ਜਾਂਦੇ ਆ। ਗਲੀਆਂ ਪੱਟਦੇ ਵਿੱਚ ਜਿਹੜੇ ਸੀਵਰੇਜ ਦੀ ਪਾਈਪਾਂ ਲਾਈਨਾਂ ਉਹ ਤੋੜ ਦਿੰਦੀਆਂ, ਪਿੱਛੇ ਹੀ ਉਹਨਾਂ ਦੇ ਵਾਟਰ ਦੀ ਤੋੜ ਦਿੰਦੀਆਂ, ਬਾਅਦ ਦਿੱਕਤ ਬਹੁਤ ਆਉਂਦੀ ਹੈ। ਆਪਾਂ ਇੱਥੇ ਮਤਲਬ ਕਮੇਟੀ ਵਾਲੀ ਗੱਲ ਕਰਦੇ ਆ।
ਆਪਣੇ ਜੇਈ ਸਾਹਿਬ, ਦੇਖੋ, ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰੋ। ਜੇ ਤਾਂ ਪਰਮਿਸ਼ਨ ਹੈਗੀ ਆ ਤਾਂ ਵੀ ਦੱਸੋ। ਦੇਖੋ, ਉਹਨਾਂ ਨੇ ਜਿਹੜੀ ਸੜਕ ਬਣੀ ਆ, ਜਿਹੜੀ ਵੀ ਸੜਕ ਬਣੀ ਆ, ਉਹਦੇ ਤੋਂ ਉੱਚੀ ਬਣਾਈ ਆ ਉਹ ਜਿਹੜਾ ਉਹਨਾਂ ਦਾ ਬਣਿਆ ਮੇਨ ਹਾਲ, ਮਤਲਬ ਠੋਕਰ ਜਿਹਦਾ ਸੀਵਰ ਦੇ ਆ।
ਆਹੋ, ਜਿਹੜਾ ਸੀਵਰੇਜ ਦੇ ਜਿੱਦਾਂ ਬਾਉਂਡਰੀ ਰੱਖੋ।
ਔਰ ਉਹਨਾਂ ਨੇ ਇੱਧਰ ਖਾਸ ਕਰਕੇ ਟੀਚਰ ਕਲੋਨੀ, ਹੀਰਾ ਜੱਟਾ ਮਹੱਲਾ, ਮਤਲਬ ਇੰਨਾ ਬੁਰਾ ਹਾਲ
ਨਹੀਂ ਨਹੀਂ, ਸਾਰਾ ਸ਼ਹਿਰ ਹੀ ਹੈ ਜੀ,
ਸਾਰਾ ਸਾਰੇ ਸ਼ਹਿਰ ਸਾਰੇ
ਔਰ ਸੜਕ।
ਸਾਰਾ
ਸ਼ਹਿਰ 'ਚ ਹੀ ਬੁਰਾ ਹਾਲ
ਨਹੀਂ ਨਹੀਂ, ਹਾਂਜੀ, ਨਹੀਂ
ਟੋਟਲੀ ਸ਼ਹਿਰ ਆ ਸਾਰਾ
ਹੈ, ਸਾਰਾ ਸ਼ਹਿਰ 'ਚ ਹੀ ਹੈ,
ਨਹੀਂ, ਜਿਹੜੀ ਅਸੀਂ
ਸੀ।
ਹੈਨਾ?
ਜਿਹੜੀ ਅਸੀਂ ਦੇਖੀ, ਮੈਂ ਤੁਹਾਨੂੰ ਉਹਦੀ ਗੱਲ ਕਰ
ਨਹੀਂ, ਜੇ ਜਦੋਂ ਉਹਨੂੰ ਕਾਲ ਕੀਤੀ ਜਾਂਦੀ ਹੈ ਤਾਂ
ਮੈਂ ਮੈਂ ਤੁਹਾਨੂੰ ਦੱਸ ਰਿਹਾ, ਸਾਰੇ ਨੇ।
ਇੱਕ ਇੱਕ ਹੋਰ ਪ੍ਰੋਬਲਮ ਆ, ਇੱਕ ਉਹਨਾਂ ਨੇ ਆਪਣੇ ਉਹ ਲਾਤੇ ਆ ਸੜਕ ਦੇ ਵਿੱਚ ਬੋਰਡ ਅੱਗੇ ਟਾਵਰ ਜੇ।
ਪੰਦਰਾਂ ਮਤਲਬ ਵੀਹ ਵੀਹ ਦਿਨ ਤੋਂ ਰਿਪੇਅਰ ਲਈ ਵੀ ਨਹੀਂ ਆਉਂਦੇ ਹੈਗੇ।
ਉਹਦੀ ਇੰਨੀ ਦਿੱਕਤ ਨਹੀਂ ਜਿੰਨੀ ਮਤਲਬ ਪੂਰਦੇ ਨਹੀਂ ਉਹਨੂੰ ਪੂਰੀ
ਨਹੀਂ ਨਹੀਂ ਸਰ, ਨਹੀਂ ਨਹੀਂ, ਪੂਰੇ
ਉਹ ਹਾਂਜੀ, ਪ੍ਰੋਬਲਮ
ਪ੍ਰੋਪਰ ਕਰਨਾ।
ਸੜਕ ਦੇ ਵਿੱਚ ਬਣਾਤੇ ਆ।
ਇਹ ਹੈ ਵਿੱਚ ਬਣਾਤੇ ਆ, ਦੂਸਰਾ ਪੂਰਦੇ ਨਹੀਂ ਹੈਗੇ।
ਜਿੱਦਾਂ ਮਹੱਲੇ ਤੁਸੀਂ ਦੇਖੋਗੇ ਉਹ
ਜਿਹੜੀ ਡੈਮੇਜ ਹੋਈ ਆ ਉਹਨੂੰ ਪੂਰਦੇ ਨਹੀਂ ਹੈਗੇ। ਦੂਜੀ ਪ੍ਰੋਬਲਮ ਇਹ ਆਉਂਦੀ ਹੈ। ਅਸੀਂ ਕਮੇਟੀ ਚ ਆ ਕੇ
ਉਹ ਜੇ
ਇੱਕ
ਮਿਲਦੇ ਆ।
ਨਹੀਂ ਹੈਗਾ ਐਫ I R ਦਰਜ ਕਰਾ ਦਿਓ।
ਜੇਈ ਸਾਹਿਬ ਨੇ ਜਾ ਕੇ ਉੱਥੇ ਮਾਰਿਆ, ਦੇਖਿਓ ਘਾਹ ਮੰਡੀ ਚੌਂਕ ਦੇ ਵਿੱਚ ਟੋਆ ਵੀ ਨਹੀਂ ਉਹਨਾਂ ਨੇ ਪੂਰਿਆ, ਪਾਣੀ ਪਾਣੀ ਪਿਆ, ਸਾਰੇ ਗੰਦ ਪਿਆ ਵਾ, ਲੋਕੀ ਹਰੇਕ ਗਾਲਾਂ
ਇਹ ਨੋਟ ਕਰ ਲਓ ਜੀ ਸਾਹਿਬ।
ਇਹ
ਤੇ ਸੜਕ ਨਹੀਂ,
ਕੱਢਦੇ ਹੀ ਰਹਿੰਦੇ ਆ।
ਗੱਲਾਂ ਨੋਟ ਕਰ ਲਓ।
ਸੜਕਾਂ ਬਣਦੀਆਂ ਪਈਆਂ, ਸੜਕਾਂ
ਠੀਕ ਆ, ਉਹਦੇ ਮਤਲਬ ਧਿਆਨ ਚ ਲਿਆਂਦੀ ਜਾਵੇ
ਜੇ ਹੈਗਾ ਉਹਦੇ,
ਬਣਾ ਰਹੇ
ਦੇਖੋ ਜਾ ਕੇ ਆਪ।
ਅਸੀਂ ਤਾਂ ਉਦੋਂ ਵੀ ਤੁਹਾਨੂੰ ਕਿਹਾ ਸੀਗਾ, ਜੇ ਉਹਦੀ ਪਰਮਿਸ਼ਨ ਨਹੀਂ ਹੈਗੀ ਉਹਦੇ ਐਫ I
ਆ, ਉਹ ਨਾਲ ਹੀ ਆ ਕੇ ਪੱਟ ਜਾਂਦੇ ਆ।
ਚਲੋ ਯਾਰ, ਕਰੋ ਮੀਟਿੰਗ, ਉਹ ਕੁਛ
ਆਰ ਦਰਜ ਕਰਾ ਦਿਓ।
ਨਹੀਂ ਜੇ ਨਹੀਂ ਨਹੀਂ ਮੇਰੀ ਬੇਨਤੀ ਇਹ ਹੈ, ਇੱਕ
ਪਾਸ।
ਬਹੁਤ ਬੁਰਾ ਹਾਲ ਹੈ ਯਾਰ, ਖੜ ਨਹੀਂ ਹੁੰਦਾ ਉੱਥੇ।
ਮਿੰਟ ਜੀ, ਇੱਕ ਮਿੰਟ ਜੀ, ਜੇ ਪਰਮਿਸ਼ਨ ਵੀ ਹੈਗੀ ਆ ਜੇਈ ਸਾਹਿਬ, ਜੇ ਪਰਮਿਸ਼ਨ ਵੀ ਹੈਗੀ ਆ ਤਾਂ
ਨਹੀਂ, ਉਹਦੇ ਪੈ
ਤਾਂ ਵੀ ਉਹ ਸਹੀ ਕਰਨ ਉਹ।
ਬਾਈਲਾ ਮੁਤਾਬਕ ਕਰਨ ਨਾ, ਅੰਨੇ ਵਾਹ ਪੱਟਦੇ ਪਏ ਆ।
ਨਹੀਂ, ਪਰਮਿਸ਼ਨ ਪਰਮਿਸ਼ਨ ਦੇ ਵਿੱਚ ਵੀ ਇਹਨਾਂ ਨੇ ਲਿਖਿਆ ਹੁੰਦਾ ਬੰਗਾ ਰੋਡ, ਚੰਡੀਗੜ੍ਹ ਰੋਡ ਨਾਲ ਐਡਜੋਇਨਿੰਗ ਏਰੀਆ ਲਿਖ ਦਿੰਦੇ ਆ, ਪਰ ਐਡਜੋਇਨਿੰਗ ਏਰੀਆ ਕਿੰਨਾ? ਐਡਜੋਇਨਿੰਗ ਏਰੀਆ ਤਾਂ ਸਾਰੇ ਪਾਸੇ ਹੀ ਹੈ, ਹੈ ਨਾ? ਪਰ ਕਿਹੜਾ ਐਡਜੋਇਨਿੰਗ ਏਰੀਆ ਵਿੱਚ ਕਿਹੜਾ ਮਹੱਲਾ, ਕਿਹੜਾ ਏਰੀਆ, ਹੈ ਨਾ, ਕਿਹੜਾ ਵਿੱਚ ਆ ਰਿਹਾ, ਇਹ ਉਹ ਮੈਂਸ਼ਨ ਨਹੀਂ ਕਰਦੇ ਹੈਗੇ।
ਚਲੋ ਵੈਸੇ ਤਾਂ ਵੈਸੇ ਤਾਂ ਮੈਡਮ ਸਾਰੇ ਐਮਸੀ ਸਾਹਿਬਾਨ ਬੈਠੇ ਆ, ਆਪਣੇ
ਕੀਤਾ ਕੀਤਾ ਜਾਵੇ।
ਇਹ ਜਨਰਲ ਮੀਟਿੰਗ ਆ।
ਆਪਣੇ ਵਾਰਡਾਂ ਆਪਣੇ ਆਪਣੇ ਵਾਰਡਾਂ 'ਚ ਰੋਕ ਕੇ ਐਸਓ ਸਾਹਿਬ ਨੂੰ ਦੱਸ ਦਿਓ, ਕੰਮ ਰਕਾ ਦਿਓ, ਇਹਨਾਂ ਨੂੰ ਫੋਨ ਕਰ ਦਿਓ, ਆਪੇ ਮੌਕੇ ਤੇ ਆ ਜਾਊ।
ਸਾਰੇ ਦੁਖੀ ਆ, ਸਾਰੇ ਦੁ- ਸਾਰੇ ਦੁਖੀ ਆ, ਸਾਰਿਆਂ ਨੇ ਪੱਟਦੇ ਆ।
ਨਹੀਂ, ਮਤਲਬ ਮੇਰੇ ਕਹਿਣ ਦਾ ਮਤਲਬ ਇੰਨਾ ਸੀ ਵੀ ਪ੍ਰੋਬਲਮ ਹੈਗੀ ਹੈ, ਹਾਊਸ ਦੇ ਨੋਟਿਸ ਲਿਆਉਣਾ ਮੇਰਾ ਕੰਮ ਸੀਗਾ, ਹੈ ਨਾ?
ਹਾਂਜੀ ਹਾਂਜੀ, ਇਹ ਬਹੁਤ ਜ਼ਰੂਰੀ ਆ।
ਇਸ ਸੰਬੰਧ ਵਿੱਚ ਏਜੰਡਾ ਕੋਈ ਨਾ ਕੋਈ ਲਿਆਉਣਾ
ਇਹ ਆਲਰੇਡੀ
ਬਿਲਕੁਲ ਠੀਕ ਹੈ।
ਚਾਹੀਦਾ ਹੈ, ਕਿਉਂਕਿ ਮੇਰੀ ਗੱਲ ਸੁਣੋ, ਆਪਾਂ ਸ- ਸਾਰੇ ਹੀ ਲੱਗੇ ਹੋਏ ਆ, ਫਿਰ ਏਜੰਡੇ ਪਾਸ ਹੁੰਦੇ ਆ, ਸੜਕਾਂ ਬਣਾ ਰਹੇ ਆ, ਤੁਸੀਂ ਬਣਾ ਰਹੇ ਆ, ਅਗਲੇ ਨਾਲ ਹੀ ਪੱਟ ਕੇ ਚਲੇ ਜਾਂਦੇ ਆ,
ਪਹਿਲੇ ਇਹਨਾਂ ਦੇ ਧਿਆਨ 'ਚ ਲਿਆਂਦੀ ਵੀ ਆ।
ਆ ਚਲੋ ਠੀਕ ਹੈ,
ਸਾਡੀ ਪ੍ਰੋਬਲਮ ਉੱਥੇ ਹੀ ਖੜੀ ਹੋ ਜਾਂਦੀ ਆ।
ਇੱਕ ਇੱਕ ਜੇਈ ਸਾਹਿਬ, ਜਿਹੜੀ ਕੋਈ ਨਵੀਂ ਸੜਕ ਬਣ ਗਈ ਉਹਦੀ ਕੋਈ ਪੱਟਣ ਦੀ ਪਰਮਿਸ਼ਨ ਨਹੀਂ ਆਉਣ ਵਾਲੇ ਪਹਿਲੇ ਤਿੰਨ ਸਾਲ ਤੱਕ ਕੋਈ ਨਹੀਂ ਹੈਗੀ। ਇੱਕ ਅਖਬਾਰ 'ਚ ਇਹ ਨੋਟਿਸ ਕਢਾ ਦਿਓ, ਜਿਹਨੇ ਕੋਈ ਕਨੈਕਸ਼ਨ ਲੈਣਾ, ਵਾਟਰ ਸਪਲਾਈ ਲੈਣਾ, ਉਹ ਪਹਿਲਾਂ ਲੈ ਸਕਦਾ, ਨਹੀਂ ਤਿੰਨ ਸਾਲ ਕੋਈ ਪਰਮਿਸ਼ਨ ਨਹੀਂ ਕਿਸੇ ਨੂੰ ਵੀ।
ਹਾਂਜੀ ਸਰ, ਸੜਕ ਪੱਟਣ ਦੀ ਪਰਮਿਸ਼ਨ ਨਹੀਂ ਹੋਣੀ ਚਾਹੀਦੀ ਹੈਗੀ। ਹਾਂਜੀ, ਪੰਦਰਾਂ ਦਿਨ ਪਹਿਲਾਂ ਸੜਕ ਦੇ ਅਹ, ਕਿ ਜਿਹੜੀ ਵੀ ਗਲੀ ਬਣਦੀ ਹੈ, ਨੋਟਿਸ ਲੱਗਣਾ ਚਾਹੀਦਾ ਆ ਵੀ ਪੰਦਰਾਂ ਦਿਨ ਪਹਿਲੇ ਕਿਸੇ ਨੇ ਕੋਈ ਸਪਲਾਈ ਦਾ, ਵਾਟਰ ਸਪਲਾਈ ਦਾ ਜਾਂ ਕੋਈ ਕਨੈਕਸ਼ਨ ਵਾਲਾ ਲੈ ਲੇ, ਬਾਹਰ ਸੜਕ ਪੱਟੀ ਨਹੀਂ ਜਾਏਗੀ।
ਚਲੋ ਠੀਕ ਹੈ ਜੀ, ਅਗਲਾ ਅਗਲਾ ਕਰੋ ਜੀ,
ਠੀਕ ਹੈ, ਜਿੰਦਰ ਕਰੋ ਸ਼ੁਰੂ ਯਾਰ ਅੱਗੇ
ਨੰਬਰ ਦੋ ਦੇ ਪੈਂਤੀ ਐਸਟੀਮੇਟ ਆ ਵੱਖ-ਵੱਖ ਸ਼ਹਿਰ ਦੇ ਵਾਰਡਾਂ ਦੇ।
ਕਰ ਦੋ ਪਾ।
ਕਰ ਦੋ ਇਹ ਵੀ।
ਨਹੀਂ, ਪਲੀਜ਼ ਇੱਕ ਮਿੰਟ। ਚਾਰ ਨੰਬਰ ਜਿਹੜਾ ਰਿਪੇਅਰ ਆ ਮਨੋਹਰ ਸਿੰਘ ਬਨਾਰਸੀ ਤੋਂ ਮਨੋਹਰ ਸਿੰਘ ਸੰਧੂ, ਮੈਨੂੰ ਇਹ ਦੱਸੀ ਜਾਵੇ ਸੜਕ ਕਿਹੜੀ ਆ।
ਬਨਾਰਸੀ ਦੇ ਘਰ ਦੇ ਮੋਹਰ ਦੀ, ਜਿਹੜਾ ਤੁਹਾਡੇ ਵਾਰਡ ਦਾ ਹੈ,
ਉਹ ਉਹ ਸਾਫ਼ ਸੜਕ ਪਈ ਆ, ਉਹਦੀ ਕਿਉਂ ਰਿਪੇਅਰ ਪਾਈ ਗਈ ਆ ਜਦੋਂ ਕਿ ਟੁੱਟੀਆਂ ਸੜਕਾਂ ਦੀ ਪਾਈ ਨਹੀਂ ਗਈ?
ਉਹਨਾਂ ਨੇ ਲਿਖਤੀ ਰੂਪ ਚ ਮਹੱਲੇ ਵਾਲਿਆਂ ਨੇ ਦਿੱਤਾ ਨਾ ਤੁਸੀਂ ਕਰਾਇਓ, ਤੁਹਾਡਾ ਵਾਰਡ ਆ।
ਨਹੀਂ, ਸਤਿਗੁਰ ਨਗਰ ਦੀ ਇੱਕ ਨੰਬਰ ਗਲੀ ਆ, ਉਹਦੀ ਐਸਟੀਮੇਟ ਮੈਂ ਦਸ ਵਾਰ ਪਾਇਆ, ਉਹ ਨਹੀਂ ਪਾਉਂਦੇ ਤੁਸੀਂ, ਉਹਦੀ ਰਿਪੇਅਰ ਨਹੀਂ ਕੀਤੀ ਜਾਂਦੀ।
ਸਾਡੇ ਕੋਲ ਤਾਂ ਕਦੇ ਐਸਟੀਮੇਟ ਆਇਆ ਨਹੀਂ, ਜੇ ਆਊਗਾ ਪਵਾ ਲਓ ਜੀ।
ਤੁਸੀਂ ਦੇ ਦਿਓ ਐਸਟੀਮੇਟ ਜੇ ਕੋਈ ਹੈਗਾ ਤਾਂ।
ਮੇਰੀ ਰਿਕੁਐਸਟ ਆ ਟੇਬਲ ਟੇਬਲ
ਜੇ ਹੈਗਾ
ਨਹੀਂ ਬਣਿਆ ਐਸਟੀਮੇਟ?
ਆਈਟਮ ਪਾਓ।
ਜੇ ਬਣਿਆ ਦੇ ਦਿਓ, ਟੇਬਲ ਆਈਟਮ ਚ ਪਾਸ ਕਰ ਦਿਓ।
ਇੱਕ ਮਿੰਟ ਰੁਕ ਜਾ ਯਾਰ।
ਨਹੀਂ ਨਹੀਂ ਆਂਟੀ, ਫੇਰ ਉਹੀ ਕਹਿੰਦੇ ਨਾ, ਜੇ ਬਣਵਾ ਲਓ ਪਾਸ ਕਰ ਦਿਆਂਗੇ।
ਅਸੀਂ ਵੀ ਚੁਣੇ ਹੋਏ ਨੁਮਾਇੰਦੇ, ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ, ਠੀਕ ਹੈ? ਸਾਡਾ ਇੱਕ ਵੀ ਕੰਮ ਕੋਈ
ਮੈਂ ਅੱਧਾ ਘੰਟਾ ਅਸ਼ਮੀਤ ਨੂੰ ਕਹਿੰਦੇ ਮਾੜਾ ਜਿਹਾ।
ਵੀਰਾਂ ਨੂੰ ਮੈਂ ਦਿਖਾਉਣਾ ਚਾਹੁੰਦੀ ਹਾਂ।
ਦੱਸੋ ਪਹਿਲਾਂ।
ਢਾਈ ਸਾਲ ਹੋ ਗਏ ਇਹਨੂੰ, ਦੇਖੋ ਸੜਕ ਨੂੰ ਪੱਟੀ ਨੂੰ ਢਾਈ ਸਾਲ ਹੋ ਗਏ ਆ।
ਕੋਈ ਵੀ ਸਾਡੇ ਬਾਹਰ ਦਾ ਕੰਮ ਇੱਕ ਰੁਪਏ ਦਾ ਵੀ ਕੋਈ ਪਾਇਆ ਨਹੀਂ ਹੈਗਾ।
ਕੋਈ
ਐਸਟੀਮੇਟ ਬਣਵਾ ਕੇ ਰੱਖਣੇ ਚਾਹੀਦੇ ਜੀ ਆਪਣੇ ਆਪਣੇ ਵਾਰਡਾਂ ਦੇ, ਤਾਂ ਹੀ ਮੀਟਿੰਗ ਜਾਣਗੇ। ਜਦੋਂ ਆਪਾਂ ਦੱਸਣਾ
ਜਦੋਂ ਜਦੋਂ ਦਾ ਆਪਾਂ ਉਸ ਵੇਲੇ ਐਸਟੀਮੇਟ ਕਹਿੰਦੇ, ਉਦੋਂ ਤਾਂ ਆਪਾਂ ਰੌਲਾ ਪਾ ਕੇ ਬਹਿ ਜਾਂਦੇ ਆ, ਉਦੋਂ ਉਦੋਂ ਤਾਂ ਕਲੇਸ਼ ਪਾਉਂਦੇ ਆ।
ਨਾਲੇ ਇੱਕ ਮਿੰਟ,
ਅਗਲੀ ਮੀਟਿੰਗ 'ਚ ਆਪਣੇ ਐਸਟੀਮੇਟ ਦੇ ਦਿਓ।
ਅਗਲੀ ਮੀਟਿੰਗ 'ਚ ਤੁਸੀਂ ਆਪਣੇ ਸਾਰੇ ਐਸਟੀਮੇਟ ਦੇ ਦਿਓ।
ਦੇਖ ਲਾਂਗੇ।
ਜਿਹੜੀ ਜਿਹੜੀ ਰੋਕ ਲੱਗੀ ਸੀ ਉਹੀ ਐਸਟੀਮੇਟ ਹੈ ਜੀ।
ਚਲੋ ਪ੍ਰਧਾਨ ਜੀ ਕਾ ਠੀਕ ਹੈ।
ਯਾਰ ਯਾਰ ਤੂੰ ਕਰਦੇ ਪੁੱਛ ਪਾਸ।
ਇਸੇ ਇਸੇ ਸਾਰੇ ਪਾਸੇ ਦਾ ਠੀਕ ਆ।
ਜੋ ਉਹ ਐਸਟੀਮੇਟ ਆ ਜਿਹੜੇ
ਜਿਹੜੇ ਤੁਸੀਂ ਕਿਹਾ ਸੀਗਾ ਵੀ ਦੁਬਾਰਾ ਪਾਸ ਕਰਾ ਲਿਓ ਹਾਊਸ ਬਣਾ ਕੇ,
ਉਹ ਹੋ ਗਿਆ ਯਾਰ, ਤੂੰ ਕਰੋ ਪਾਸ।
ਚਲੋ ਜੀ, ਅਗਲੀ 'ਚ ਦੇ ਦਿਓ।
ਚਲੋ ਹੋ ਗਏ ਸਾਰੇ।
ਆ ਵੀ ਦੇ ਦਈਓ ਜੀ ਅਗਲੀ।
ਉਹ ਹੋ ਗਏ ਸਾਰੇ।
ਐਸਓ ਸਾਹਿਬ, ਕੁਲਵੰਤ ਕੌਰ ਮੈਡਮ ਦਾ ਐਸਟੀਮੇਟ ਬਣਵਾ ਦਿਓ।
ਸਾਰੇ ਬਣਾ ਦੂੰਗਾ।
ਅਗਲੀ ਮੀਟਿੰਗ ਤੁਸੀਂ ਕਰਨੀ ਹੈ ਬਜਟ ਦੀ, ਉਹ ਤੋਂ
ਨਹੀਂ ਨਹੀਂ ਆਂਟੀ, ਦਸ ਟਾਈਮ ਤਾਂ ਲੱਗੂਗਾ ਜੀ, ਦੱਸੋ।
ਬਜਟ ਵੀ ਜ਼ਰੂਰੀ ਹੈ।
ਬਜਟ ਵੀ
ਜੇ ਆ ਕੰਮ ਤਾਂ ਹੀ ਪਾਸ ਹੋਣੇ ਜੇ ਬਜਟ ਪਾਸ ਹੋਊਗਾ।
ਨਹੀਂ, ਫਿਰ ਫੇਰ ਨਹੀਂ ਇਹ ਪੈਣੀ।
ਆਂਟੀ, ਪੈਣੀ ਗੱਲ
ਪੈਣੀ ਨਾਲ ਹੀ ਬਜਟ ਦੇ ਨਾਲ ਇੱਕ ਮੀਟਿੰਗ ਹੋਰ ਰੱਖ ਦਵਾਂਗੇ ਅੱਧੇ ਘੰਟੇ ਬਾਅਦ।
ਐਸਟੀਮੇਟ ਬਣਵਾਓ, ਪੈਣੀ ਕਿਉਂ ਨਹੀਂ?
ਮੇਰੀ ਅੱਗੇ ਰਿਕੁਐਸਟ ਹੈ, ਮੇਰੀ ਟੇਬਲ ਆਈਟਮ ਤੱਕ ਬਣਨ ਲੱਗੀ।
ਐਸਟੀਮੇਟ
ਉਹ ਨਹੀਂ, ਐਸਟੀਮੇਟ ਨਹੀਂ ਕੋਈ ਵੀ ਪੈਣੀ ਹੈ, ਟੇਬਲ ਆਈਟਮ 'ਚ ਨਹੀਂ ਪੈਣੀ ਕੋਈ ਵੀ।
ਕਿੰਨੇ ਪੈਸੇ ਲੱਗਣੇ?
ਮੈਨੂੰ ਮੈਂ ਤਿੰਨ ਵਾਰ ਉਹ ਪਾਸ ਕਰਾਈ, ਸੜਕ ਕਰਾਈ ਕਿ ਨਹੀਂ, ਉੱਪਰੋਂ ਡਿਪਟੀ ਡਾਇਰੈਕਟਰ ਤੋਂ ਆ ਜਾਂਦੀ ਆ।
ਉਹਨੇ ਹੁਣ ਆਪਾਂ ਕਿੱਦਾਂ ਦੱਸਾਂਗੇ ਵੀ ਆਹ ਕਿੰਨੇ ਪੈਸੇ ਲੱਗਣੇ ਆ?
ਸੜਕ ਬਾਰੇ ਵੀ ਨਹੀਂ ਪਤਾ।
ਲੰਬਾਈ ਕਿੰਨੀ, ਚੌੜਾਈ ਕਿੰਨੀ।
ਆਂਟੀ, ਤੁਹਾਨੂੰ ਕਹਿਤਾ ਐਸਟੀਮੇਟ ਬਣਾ ਲਿਓ ਅਸੀਂ।
ਟੈਕਨੀਕਲ ਟੀਮ ਦੱਸੇਗੀ ਜੀ ਕਿੰਨੇ ਪੈਸੇ ਲੱਗਣੇ।
ਆਂਟੀ, ਗੱਲ ਜਿਹੜੀ ਬੇਨਤੀ ਕਰਦੇ ਆ, ਦੁਬਾਰਾ ਬਣਵਾ ਲਓ। ਅਸੀਂ ਕਹਿ ਤਾਂ ਦਿੱਤਾ ਆਲਰੇਡੀ, ਜਿੱਦਾਂ ਬਣ ਗਈ ਆ, ਅਸੀਂ ਵੀ ਬਣਾਉਣੀ ਆ। ਸਾਡੇ ਮੇਰੇ ਵੀ ਨਹੀਂ ਕੰਮ ਹੈਗੇ ਇਹਦੇ ਚ, ਮੇਰੇ ਕੰਮ ਵੀ ਰਹਿੰਦੇ ਆ, ਸਾਡੇ ਰਹਿੰਦੇ, ਦੇਖ ਲਓ ਪਹਿਲੇ ਤੁਸੀਂ ਰੋਕ ਲਵਾਈ
ਚਲੋ ਯਾਰ, ਕਰ।
ਚਲੋ ਅੱਗੇ ਕਰੋ ਜੀ।
ਉਹ ਕੰਮ ਆ ਇਹ।
ਯਾਰ।
ਪ੍ਰਧਾਨ ਜੀ, ਅੱਜ ਤੋਂ ਪਹਿਲੀ ਮੀਟਿੰਗ ਹੋਈ ਆ, ਧੰਨਵਾਦ ਆ ਬੇਬੀ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਹਾਊਸ ਨੂੰ ਵਧਾਈਆਂ। ਤੇ ਮਤੇ ਵਾਲੇ ਜਿਹੜੇ ਵੀ ਚਲੋ ਪਹਿਲਾਂ ਹੀ ਏਜੰਡੇ ਸੀ, ਅੱਜ ਸਾਰੇ ਮਤੇ ਪਾਸ ਕਰ ਦਿੱਤੇ, ਕਿਸੇ ਦਾ ਸਾਡਾ ਵਿਰੋਧ ਨਹੀਂ ਹੈਗਾ। ਸਾਰੇ ਮਤੇ ਪਾਸ ਸਾਰੇ ਬਤਾਏ ਹੋਏ। ਉਹ ਸਾਡੇ ਕੋਲ ਮੇਰੇ ਕਿਹੜਾ, ਉਹ ਸਾਡੇ ਕਿਹੜਾ ਪਿਆ, ਇਹ ਤਾਂ ਪਹਿਲੇ ਪਾਏ ਹੋਏ ਆ, ਪਹਿਲੇ ਪਏ, ਆਪਾਂ ਵਿਰੋਧ ਥੋੜ੍ਹਾ ਕਰਨਾ।
ਤੁਹਾਡੇ ਤਾਂ ਸੜਕ ਬਣਦੀ ਪਈ ਆ ਹਜੇ।
ਠੀਕ ਹੈ ਨਾ?
ਹਜੇ ਬਣਦੀ ਪਈ ਆ।
ਜਿਹੜੀ ਬਣ ਗਈ ਉਹ ਤਾਂ ਕਹਿ ਦੋ।
ਭੁੱਲਣਾ ਜਾਇਆ ਕਰੋ। ਹਾਂ, ਬਹੁਤ ਪਹਿਲਾਂ ਨਹੀਂ, ਹਜੇ ਤਾਂ ਪਏ ਵੀ ਨਹੀਂ ਲੱਗੇ ਉਹਦੇ।
ਜਦ ਜੇਤਰਾਮ ਜੀ ਨੇ ਕਹਿ ਦਿੱਤਾ ਵੀ ਸਾਰੇ ਪਾਸ ਹੋ ਗਏ।
ਛੱਡੋ।
ਜਿਹੜੇ ਸਾਰੇ ਕਹਿ ਅਗਲੀ ਵਾਰ ਨੂੰ ਸਾਰਿਆਂ ਦੇ ਐਸਟੀਮੇਟ ਬਣਾ ਲਓ।
ਜਦੋਂ ਆਪਾਂ ਸਾਰੇ ਸਹਿਮਤ ਨਹੀਂ
ਬਿਲਕੁਲ।
ਅਗਲੀ ਆਈਟਮ ਹੈ ਕਿ ਸੀਵਰੇਜ ਨੂੰ ਕਲੀਨਿੰਗ ਨੂੰ ਠੇਕੇ ਤੇ ਦੇਣਾ, ਬਿਆਸੀ ਪੁਆਇੰਟ ਛਿਹੱਤਰ ਦਾ ਐਸਟੀਮੇਟ
ਕਰ ਦੋ ਪਾਸ।
ਉਹ ਯਾਰ ਸਾਰੇ ਗਏ ਤੂੰ ਕਰਦੇ ਸਾਰੇ।
ਕਹਿ ਹੀ ਦਿੱਤਾ ਜੀ, ਹੁਣ ਬੋਲ ਕੇ ਦੱਸੀ ਗੱਲ ਬਸ।
ਜਿਹੜੇ ਦੋ ਜਿਹੜੇ ਦੋ ਇੱਕ ਏਜੰਡੇ 'ਚ ਦੋ ਛਪ ਗਏ, ਉਹ ਇੱਕ ਪਾਸ ਕਰ ਦਿਓ।
ਠੀਕ ਹੈ।
ਤੇ ਅਗਲਾ
ਜੋਗਿੰਦਰ ਕੌਰ ਦਾ ਪੈਂਡਿੰਗ ਰੱਖ ਲਿਓ, ਕਹਿੰਦੀ ਜੋਗਿੰਦਰ ਕੌਰ ਵਾਲਾ ਪੈਂਡਿੰਗ ਰੱਖ ਲਓ।
ਉਹ ਕਿਹਦਾ ਕਿੰਨਾ ਨੰਬਰ ਮਤਾ?
ਉਹ ਆਪ ਕਹਿੰਦੀ ਆ ਵੀ ਮੈਂ ਰਿਟਾਇਰਮੈਂਟ ਲੈਣੀ ਨਹੀਂ।
ਮੈਂ ਰਿਟਾਇਰਮੈਂਟ ਨਹੀਂ ਲੈਣੀ।
ਅਗਲੀ ਆਪਣੇ ਹਾਂਜੀ ਹਾਂਜੀ, ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਇੱਕ ਵਾਰੀ ਆਪ
ਉਹ ਆਈ ਹੈਗੀ ਆ ਕਹਿਣ? ਪਹਿਲਾਂ ਤੇ ਹਾਊਸ ਚ ਆ ਕੇ ਕਵੇ ਨਾ, ਪਹਿਲਾਂ ਪਹਿਲਾਂ ਐਪਲੀਕੇਸ਼ਨ ਦਿੰਦੇ ਆ ਫਿਰ।
ਉਸ ਤੋਂ ਬਾਅਦ ਪ੍ਰਧਾਨ ਜੀ, ਬਰਨਾਲਾ ਕਲਾਂ ਵਿੱਚ ਹਸਪੀਟਲ ਬਣਨਾ ਹੈ।
ਹਾਂ, ਦੱਸੋ ਜੀ।
ਦੱਸੋ ਜੀ।
ਮੈਂ ਉਸ ਵੇਲੇ ਸਿਹਤ ਖਰਾਬ ਸੀ, ਮੈਂ ਐਪਲੀਕੇਸ਼ਨ ਦੇ ਦਿੱਤੀ ਫਿਰ।
ਚਲੋ ਠੀਕ ਹੈ।
ਮਤਲਬ ਲੈਣੀ ਨਹੀਂ, ਪੈਂਡਿੰਗ ਰੱਖ ਲਓ। ਅਜੇ ਪੈਂਡਿੰਗ ਰੱਖ ਲਿਆ, ਫੇਰ ਸੋਚ ਲਈ।
ਨਹੀਂ, ਉਹ ਤੁਸੀਂ ਐਪਲੀਕੇਸ਼ਨ ਤੋਂ ਬਾਅਦ ਪੈਂਡਿੰਗ ਰੱਖ ਲਓ।
ਮਿਨੀਮਮ ਦਾ
ਪੈਂਡਿੰਗ ਰੱਖ, ਪੈਂਡਿੰਗ ਰੱਖ।
ਨੈਕਸਟ ਮੀਟਿੰਗ
ਉਸ ਤੋਂ ਬਾਅਦ ਤਰਸ ਦੇ ਆਧਾਰ ਤੇ ਬਲਦੇਵ ਕ੍ਰਿਸ਼ਨ ਸੇਵਾਦਾਰ ਸੀ, ਉਹਦੇ ਮੁੰਡੇ ਨੂੰ
ਦੇ ਦਿਓ, ਦੇ ਦਿਓ ਜੀ।
ਸਾਡੇ ਸਰ ਅਗਲਾ ਆਈਟਮ ਹੈਗੀ ਆ ਮੁਲਾਜ਼ਮ ਸੀ ਫੋਰਥ ਕਲਾਸ, ਇਹਨਾਂ ਦੇ ਤਿੰਨ ਸਾਲ ਪੂਰੇ ਹੋ ਗਏ। ਜਿਹੜੇ ਬਲਾਈਂਡ ਸੀਗੇ, ਕੋਈ ਹੈਂਡੀਕੈਪਟ ਆ, ਉਹਨਾਂ ਤਿੰਨ ਸਾਲ
ਦੇ ਦਿਓ ਜੀ, ਦੇ ਦਿਓ। ਉਹਨਾਂ ਅਨੁਸਾਰ ਉਹ ਵੀ ਪ੍ਰੋਬੇਸ਼ਨ ਪੀਰੀਅਡ।
ਪ੍ਰੋਬੇਸ਼ਨ ਪੀਰੀਅਡ ਪੂਰਾ ਹੋਇਆ। ਉਸ ਤੋਂ ਬਾਅਦ ਰਿਟਾਇਰਮੈਂਟ ਡਿਊ ਦੀਆਂ ਅਦਾਇਗੀਆਂ ਕਰਨੀਆਂ।
ਦੇ ਦਿਓ ਜੀ।
ਜੋਗਿੰਦਰ ਕੌਰ ਵਾਲਾ ਪੈਂਡਿੰਗ, ਠੀਕ ਹੈ ਜੀ। ਇੱਕ ਸਰ ਕਮਲ ਕੁਮਾਰ ਬੇਲਦਾਰ ਨੂੰ ਕੱਢ ਦਿੱਤਾ ਸੀਗਾ।
ਰੱਖੋ ਜੀ ਉਹਨੂੰ। ਰੱਖੋ, ਰੱਖੋ।
ਨਹੀਂ, ਆਪਾਂ ਉਹਦਾ ਕੋਈ ਪਿਛਲਾ ਜਿਹੜਾ ਮਤਾ ਉਹਨੂੰ ਰੈਗੂਲਰਾਈਜ਼ ਕਰ
ਕੋਈ ਮਤਾ ਰੈਗੂਲਰ ਕਰ।
ਉਹਦਾ ਹਾਈ ਕੋਰਟ ਵਿੱਚ ਮੈਟਰ ਹੈ ਜੀ, ਉਹਦੇ ਚ ਰੂਲਾਂ ਅਨੁਸਾਰ ਕਾਰਵਾਈ ਹੈ।
ਉਹਦਾ ਕੋਈ ਮੈਟਰ ਨਹੀਂ ਹੈ।
ਨਹੀਂ ਨਾ, ਨਹੀਂ, ਸਾਡੇ ਵੱਲੋਂ
ਉਹਦਾ ਪ੍ਰਵਾਨ ਹੈ, ਇਹਨਾਂ ਵੱਲੋਂ ਲਿਖੋ।
ਇਹਨਾਂ ਵੱਲੋਂ ਜਿਹਨੇ ਲਿਖਾਣਾ ਕੋਈ ਲਿਖਾ ਲਓ। ਅਸੀਂ
ਉਹਦਾ ਕੋਈ ਮੈਟਰ ਹੀ ਨਹੀਂ ਹਾਈ ਕੋਰਟ ਦਾ।
ਨਹੀਂ, ਅਸੀਂ ਉਹਦੇ ਖਿਲਾਫ ਨਹੀਂ ਹੈ, ਅਸੀਂ ਤਾਂ ਸਿਰਫ
ਨਹੀਂ ਨਹੀਂ ਨਹੀਂ, ਖਿਲਾਫ ਹੀ ਇਹ ਖਿਲਾਫ ਹੀ ਆਵੇ, ਹੋਰ ਕੀ ਹੈ?
ਨਹੀਂ ਨਹੀਂ ਖਿਲਾਫ ਨਹੀਂ।
ਲਿਖੋ ਤੁਸੀਂ, ਲਿਖਾਓ ਇਹਨਾਂ ਰੂਲਾਂ ਮੁਤਾਬਕ।
ਯਾਰ, ਰੂਲਾਂ ਮੁਤਾਬਕ ਕਾਰਵਾਈ
ਜਿਹਨੇ
ਯਾਰ, ਇਹ ਸਾਡਾ ਰਾਈਟ ਆ।
ਪਾਸ ਹੀ ਪਾਸ।
ਨਹੀਂ, ਤੁਸੀਂ
ਸਾਡੀ ਵੀ ਪਾਸ ਹੀ ਹੈ।
ਨੌਕਰੀ ਲਈ ਦੇਖੋ ਭਾਜੀ,
ਮੈਂ ਤਾਂ ਕਹਿੰਦਾ ਹੀ ਨਹੀਂ।
ਮੁਲਾਜ਼ਮ ਦੀ ਨੌਕਰੀ ਦਾ ਹਾਈ ਕੋਰਟ ਦਾ ਕੀ
ਹਾਈ ਕੋਰਟ ਦਾ ਮੈਟਰ ਕੀ ਤਰਸ ਦੇ ਆਧਾਰ ਤੇ ਆ, ਤਰਸ ਦੇ ਆਧਾਰ ਤੇ ਨੌਕਰੀ ਆ, ਉਹ ਦੂਜੀ ਨੌਕਰੀ
ਚੱਲਦਾ ਯਾਰ। ਅਸੀਂ ਅਸੀਂ ਖਿਲਾਫ ਨਹੀਂ ਹੈ ਕਹਿੰਦੇ ਵੀ ਯਾਰ ਹਾਈ ਕੋਰਟ 'ਚ ਚੱਲਦਾ ਵਾ
ਇਹ ਇਹ ਹਾਈ ਕੋਰਟ ਦੀ ਆਪਾਂ ਲਿਖਾਉਂਦੇ ਕਾਹਨੂੰ ਆ?
ਨਹੀਂ, ਚੱਲਦਾ ਕੀ ਹੈ
ਮਤਾ ਪਾਸ ਹੈ ਯਾਰ।
ਰੂਲਾਂ ਦੇ ਮੁਤਾਬਕ ਕਾਰਵਾਈ ਕੀਤੀ ਹੈ।
ਇੱਕ ਮਿੰਟ ਜੀ, ਸਰਬਸੰਮਤੀ ਨਾਲ, ਜੇ ਤਾਂ ਸਰਬਸੰਮਤੀ ਨਾਲ ਸਾਡੇ ਵੱਲੋਂ ਪਾਸ ਆ, ਜੇ ਕਿਸੇ ਨੇ ਕੋਈ ਆਪਣੇ ਕਮੈਂਟ ਲਿਖਾਣੇ ਪਰਸਨਲ
ਸਾਡੇ ਵੱਲੋਂ ਉਹਦੀ ਨੌਕਰੀ
ਪ੍ਰਵਾਨ ਆ।
ਲਿਖੋ ਜੀ ਮਤਾ ਹਾਈ ਕੋਰਟ 'ਚ।
ਇਹਨਾਂ ਵੱਲੋਂ ਲਿਖ ਦਿਓ।
ਹਾਂ, ਮੇਰੇ ਵੱਲੋਂ ਲਿਖੋ।
ਦੱਸੋ ਹੋਰ ਕਿੰਨ ਲਿਖਾਉਣਾ?
ਦੱਸੋ ਜੀ, ਕਿਸੇ ਨੇ ਲਿਖਾਣਾ? ਹਾਈ ਕੋਰਟ 'ਚ ਹੈਗਾ ਇਹ ਮੈਟਰ, ਦੱਸ ਦਿਓ ਜੀ ਹੋਰ ਕਿਸੇ।
ਜਿਹੜਾ ਹਾਈ ਕੋਰਟ ਦਾ ਕਹਿੰਦਾ ਉਹਦਾ ਲਿਖ ਦੋ, ਬਾਕੀ ਛੱਡੋ।
ਭਾੜੀਆ ਜੀ, ਮੈਨੂੰ ਤਾਂ ਦੱਸੋ ਹਾਈ ਕੋਰਟ ਕਿਹੜਾ ਯਾਰ, ਕਾਹਨੂੰ ਗੱਲ ਉਹ ਮੁਲਾਜ਼ਮ ਆ ਸਾਡਾ ਯਾਰ, ਇੱਕ ਆਪਾਂ ਨੌਕਰੀ ਦੇਣੀ, ਨੌਕਰੀ ਦੇ ਕਿਹੜੀ ਗੱਲ ਹੈ ਯਾਰ, ਨੌਕਰੀ ਲੈਣੀ ਯਾਰ, ਕੀ ਗੱਲ ਹੈ?
ਚੱਲਦਾ ਪਿਆ।
ਇਹ ਉਹਦੇ ਮੁਤਾਬਕ ਹੀ ਜਿੱਥੋਂ ਹੈਗਾ ਉੱਥੋਂ ਹੀ ਲਿਖਣਾ।
ਬਹੁਤ ਖਰਾਬ
ਉੱਥੋਂ ਚੱਲਦਾ।
ਸਰ, ਉਹ ਤੋਂ ਬਾਅਦ ਉੱਨੀ ਸਫਾਈ ਸੇਵਕਾਂ ਦੀ ਸਪਲਾਈ ਆ, ਵਾਧਾ ਕਰਨਾ।
ਇਹਦੇ 'ਚ ਵੀ ਲਿਖ ਦਿਓ ਜੀ, ਰੂਲਾਂ ਮੁਤਾਬਕ ਕਾਰਵਾਈ ਕੀਤੀ ਹੈ। ਹਾਂਜੀ।
ਸਾਰਿਆਂ ਨੇ ਲਿਖਣਾ, ਅਸੀਂ ਸਰਬਸੰਮਤੀ ਨਾਲ ਪਾਸ ਕਰਾਂਗੇ, ਜਿਹਨੇ ਰੂਲ ਲਿਖਾਣੇ ਆਪਣਾ ਨਾਮ ਲੈ ਕੇ ਲਿਖਾਵੇ।
ਮੇਰਾ ਨਾਮ ਲਿਖੋ ਜੀ ਤੁਸੀਂ ਵਿੱਚ, ਮੈਂ ਤੁਹਾਨੂੰ ਕਹਿੰਦਾ ਪਿਆ ਜਿਹਦੇ ਰੂਲਾਂ ਦੇ ਮੁਤਾਬਕ ਕਾਰਵਾਈ ਕੀਤੀ ਹੈ।
ਕਿੰਨਾ ਨੰਬਰ ਲਿਖਾਇਆ?
ਸਾਡੀ
ਤੁਸੀਂ ਵੀ ਇੱਕ ਮਿੰਟ ਕਾਰਵਾਈ ਕਰਦੇ ਜਾਣੀ।
ਉਹ ਮੈਂ ਕਾਰਵਾਈ ਕਹਿੰਦਾ ਪਿਆ, ਮੈਨੂੰ ਕਹਿ ਲੈਂਦੇ, ਮੇਰੀ ਮਰਜ਼ੀ ਆ, ਮੈਨੂੰ ਜਿਹੜੀ ਚੀਜ਼ ਚੰਗੀ ਲੱਗਦੀ ਆ।
ਚਾਹੀਦੇ ਸਾਡੇ ਸ਼ਹਿਰ।
ਆਂਟੀ, ਤੁਹਾਡੇ ਕੋਲ ਰਹੀ ਕਮੇਟੀ, ਅੱਜ ਤੁਹਾਨੂੰ ਚੇਤਾ ਆ ਗਿਆ। ਅਫਸਰਾਂ ਕੋਲ ਰਹੇ, ਅਸੀਂ ਤਾਂ ਪਹਿਲੇ ਦਿਨ ਤੋਂ ਪਿੱਟਦੇ ਆ। ਤੁਹਾਡੇ ਕੋਲ ਕਮਾਂਡ ਰਹੀ ਹੈ, ਕਿਉਂ ਨਹੀਂ ਬੋਲੇ ਉਦੋਂ? ਅਸੀਂ ਤਾਂ ਅਸੀਂ ਅੱਜ ਵੀ ਕਹਿੰਦੇ ਆ ਹੋਣੇ ਚਾਹੀਦੇ ਆ। ਅਸੀਂ ਤਾਂ ਕਹਿੰਦੇ ਆ ਅਫਸਰਾਂ ਦੇ ਘਰੋਂ ਸਾਰਿਆਂ ਦੇ ਵਾਪਸ।
ਕੋਈ ਕਰਮਚਾਰੀ ਹੈ ਨਹੀਂ ਸਫਾਈ।
ਅਸੀਂ ਅਸੀਂ ਤਾਂ
ਦੇਖੋ ਜੀ,
ਨਹੀਂ ਰੱਖੋ ਸਫਾਈ ਸੇਵਕ ਸਾਰੇ ਏਰੀਏ ਦੇ ਵਿੱਚ ਇਹਨੂੰ ਕੱਲਾ ਕੱਲਾ ਭੇਜੋ ਹਨਾ।
ਦਸ ਨੰਬਰ ਲਿਖਾ ਲਓ ਇਹਨਾਂ ਦਾ।
ਚਲੋ ਅੱਗੇ ਬਾਰਾਂ
ਯਾਰ ਹੁਣ ਸਾਰੇ ਪਾਸ ਆ, ਖਤਮ ਨਹੀਂ ਅਜੇ ਮੀਟਿੰਗ।
ਇੱਕ ਮਿੰਟ, ਟੇਬਲ ਆਈਟਮ
ਕੀ ਆ?
ਉਹ ਐਸਟੀਮੇਟ ਹੀ ਆਪਾਂ ਜਿਹੜੇ ਬਣੇ ਪਏ ਆ, ਉਹ ਰੱਖ ਲਓ ਜੀ, ਰੱਖ ਦਿਓ ਸਾਰੇ ਐਸਟੀਮੇਟ ਪਾਸ ਕਰ ਦਿਓ ਜੀ।
ਗੱਲ ਬਣਦੀ ਨੂੰ ਵਿੱਚ ਅੜਿੱਕਾ ਪਾ ਦਿੰਦਾ।
ਅਗਲਾ ਮਤਾ ਬੋਲਣਾ ਭੂਸ਼ਣ ਜੀ, ਅਗਲਾ ਮਤਾ।
ਸਫਾਈ
ਮੈਂ ਤਾਂ ਖੁਦ ਕਹਿੰਦਾ
ਅਗਲਾ ਮਤਾ ਕੀ?
ਹੋਣੇ ਚਾਹੀਦੇ ਆ। ਤੁਸੀਂ ਹਾਊਸ 'ਚ ਆਪਾਂ ਮਤਾ ਲਿਆਓ, ਮੇਰੀ ਗੱਲ ਸੁਣੋ ਵੀ ਕਿਸੇ ਅਫਸਰ ਦੇ ਘਰ ਅਸੀਂ ਤਾਂ ਇੰਟਰਸਟਡ ਪੰਗਾ ਨਹੀਂ ਪਾਉਂਦਾ, ਅਸੀਂ ਤੁਹਾਨੂੰ ਕਹਿੰਦਾ ਤੁਹਾਡੇ ਕੋਲ ਕਮਾਂਡਰ ਹੀ ਕਿਉਂ
ਭਰਾਵਾ ਇੱਧਰ ਉਹਦਾ ਅਮਲ ਦਾ ਆ। ਨਹੀਂ ਨਹੀਂ, ਪੰਗੇ ਅਸੀਂ ਪਾਉਣੇ, ਇਹਨਾਂ ਨੇ ਤਾਂ ਕਦੇ ਪਾਏ ਹੀ ਨਹੀਂ।
ਤੁਹਾਡਾ
ਨਹੀਂ ਨਹੀਂ, ਉਹ ਹੈਲੋ ਪਰਮ, ਤੈਨੂੰ ਨਹੀਂ ਜਵਾਬ ਦੇਣਾ ਆਉਂਦਾ। ਪੰਗੇ ਅਸੀਂ ਪਾਉਣੇ, ਇਹਨਾਂ ਨੇ ਪਾਏ ਹੀ ਨਹੀਂ ਕਦੇ ਵੀ ਕਿਸੇ ਮੀਟਿੰਗ ਦੇ ਵਿੱਚ ਇਹਨਾਂ ਨੇ ਤਾਂ।
ਚਲੋ ਯਾਰ।
ਅਸੀਂ ਨਹੀਂ ਪਾਇਆ, ਅਸੀਂ ਨਹੀਂ ਪਾਏ। ਐਦਾਂ ਦੀ ਕਮੇਟੀ ਕਦੇ ਚੱਲੀ ਹੋਈ ਨਹੀਂ ਜਦੋਂ ਦੀ ਐਤਕੀ ਚੱਲੀ ਆ। ਮੈਂ ਕਹਿੰਦਾ ਬਸ ਨਜ਼ਾਰਾ ਹੀ ਆਇਆ ਕਮੇਟੀ ਦਾ ਬੜਾ।
ਚਲੋ ਵਧੀਆ ਗੱਲ ਹੈ ਜੀ।
ਹਾਂ, ਆਪਾਂ ਘਰੋਂ ਸੋਚ ਕੇ ਇਹ ਆਨੇ ਪਏ ਪੰਗੇ ਪਾਉਣੇ ਆ ਲੋਕ, ਕਿਹੜਾ ਆਪਾਂ ਕੰਮ ਕਰਾਉਣਾ ਆ ਕੇ ਕਰਾਉਣਾ ਤਾਂ ਹੈ ਹੀ ਨਹੀਂ ਕੱਖ
ਸਭ ਤੋਂ ਵੱਧ ਪੰਗੇ
ਜੁੱਤੀਆਂ ਪੈਂਦੀਆਂ ਮਹੱਲਿਆਂ ਦੇ ਵਿੱਚ ਹਨਾ ਕੰਮੇ।
ਹਾਂ। ਅਸੀਂ ਤਾਂ ਅਸੀਂ ਤੁਸੀਂ ਦੋ ਤਿੰਨ ਜਾਣਾ ਕਮੇਟੀ ਦੀ ਫੇਰ ਕਰਾ ਦਿੱਤੀ ਗੱਲ ਨਾ ਕੋਈ ਬਾਤ ਨਾ।
ਹਾਂਜੀ।
ਤੁਸੀਂ ਪ੍ਰਧਾਨ ਲਾਇਆ?
ਆ ਲਾਇਆ, ਤੁਸੀਂ ਲਾਇਆ, ਅਸੀਂ ਨਹੀਂ ਲਾਇਆ। ਉਹ ਚਿੱਠੀ, ਉਹ ਚਿੱਠੀ ਕਿਹਦੀ, ਸ਼ਿਕਾਇਤ ਕਿਹਦੀ ਲਿਖੀ ਆ?
ਸ਼ਿਕਾਇਤ ਤਾਂ ਪੜ੍ਹ ਲਓ ਕਿਹਦੇ ਤੁਹਾਡੀ ਸ਼ਿਕਾਇਤ ਤੇ ਲਿਆ ਜੀ।
ਤੁਹਾਡੀ ਸ਼ਿਕਾਇਤ ਤੇ ਲਿਆ। ਅਸੀਂ ਨਹੀਂ ਲਾਇਆ।
ਆ ਜਿਹਨੂੰ ਜ਼ਿਆਦਾ ਢੇਤਾ ਕਮੇਟੀ ਦਾ ਮੁਲਾਜ਼ਮ ਸੀ, ਉਹਦੇ ਉਹਦੀ ਚਿੱਠੀ ਲਿਖੀ ਹੋਈ ਆ।
ਉਹਦੀ ਚਿੱਠੀ ਲਿਖੀ, ਉਹਦਾ ਹੀ ਜਵਾਬ ਆ, ਉਹਦਾ ਆਨਸਰ ਸੀ।
ਉਹਦਾ ਹੀ ਜਵਾਬ ਆ। ਜਿਹਨੂੰ ਇਹੋ ਤੁਸੀਂ ਬਣਾਇਆ ਜਾ ਕੇ ਉਹਦੇ ਕਮਰੇ 'ਚ ਵੜ ਜਾਂਦੇ ਜਾ ਕੇ।
ਸਾਡੇ ਤੇ ਬਲੇਮ ਨਾ
ਕਮੇਟੀ ਦੀ ਅਸੀਂ ਆਈ ਫੇਰ ਕੇ ਰੱਖ ਦਿੱਤੀ।
ਸਾਡਾ ਕੋਈ ਰੋਲ ਨਹੀਂ।
ਤੁਹਾਡੇ ਵੱਲੋਂ ਲਿਖਾਓ।
ਉਹ ਪਰੋਂ ਲਿਖਾਣ ਤੇ ਤੂੰ ਕਾਹਨੂੰ ਪੁੱਛਦਾ ਯਾਰ?
ਨਹੀਂ ਨਹੀਂ ਹੈਗੀ ਦਰਖਾਸਤ।
ਤੁਹਾਡੇ ਕੋਲ ਹਾਈ ਕੋਰਟ ਆ।
ਹਾਂ, ਉਹਦੀ ਦਰਖਾਸਤ ਨਹੀਂ ਹੈਗੀ।
ਚਲੋ ਛੱਡੋ ਯਾਰ, ਆਪਾਂ
ਪਹਿਲੀ ਵਾਰ ਜ਼ਿੰਦਗੀ ਹਾਈ ਕੋਰਟ ਐਦਾਂ ਦੇ ਕੰਮ ਹੋਏ ਪਏ, ਇੰਨੇ ਦੇਰ ਹੋ ਗਿਆ ਕੰਮ ਨਹੀਂ ਹੋਏ ਹੈਗੇ।
ਅਸੀਂ
ਤੁਸੀਂ ਸੱਜਣ ਦੀਵਾਨ ਦੀ ਗੱਲ ਕੀਤੀ, ਉਹਨੂੰ ਲਾਉਣ ਚ ਦਰਖਾਸਤ ਕਿਹਦੀ ਆ, ਨਹੀਂ ਹੈਗੀ ਦੱਸੋ।
ਇੱਕ ਮਿੰਟ, ਤੁਸੀਂ ਐਸਟੀਮੇਟਾਂ ਦੀ ਗੱਲ ਕੀਤੀ, ਅਸੀਂ ਐਸਓ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਦੇ ਐਸਟੀਮੇਟ ਬਣਾ ਦਿਓ, ਫਿਰ ਬਾਰ-ਬਾਰ ਕਮੈਂਟ ਕਰਨ ਦੀ ਲੋੜ ਹੀ ਨਹੀਂ।
ਠੀਕ ਆ, ਗੱਲ ਖਤਮ ਹੋਈ ਆ।
ਠੀਕ ਆ, ਠੀਕ ਆ।
ਬੜੇ ਪਿਆਰ ਨਾਲ ਮੀਟਿੰਗ ਹੋ ਰਹੀ ਹੈ, ਕੱਲ੍ਹ ਆਪਾਂ ਗੱਲ ਅਸੀਂ ਵੀ ਕੁਝ ਨਹੀਂ
ਅਸੀਂ ਕੁਝ ਕਹਿੰਦਾ ਹੀ ਨਹੀਂ। ਅਸੀਂ ਕਹਿੰਦੇ ਆ ਵੀ ਸ਼ਹਿਰ ਦੀ ਬਿਹਤਰੀ ਹੋਣੀ ਚਾਹੀਦੀ।
ਮੈਂ ਕਿਹਾ ਸ਼ਹਿਰ ਦੀ ਬਿਹਤਰੀ ਵਾਸਤੇ ਤਾਂ ਹੀ ਕਹਿੰਦਾ ਵੀ ਸਾਰੇ ਠੀਕ ਆ, ਪਿਆਰ ਨਾਲ ਮੀਟਿੰਗ ਹੋ ਗਈ, ਇਸ ਤੋਂ ਵਧੀਆ ਹੋਰ ਕਿਹੜੀ
ਵਧੀਆ ਗੱਲ ਹੈ।
ਆਂਟੀ, ਤੁਸੀਂ ਵੀ ਲਿਖਣਾ ਰੂਲ ਅਨੁਸਾਰ।
ਤੇ ਦੇਖੋ।
ਦੇਖੋ, ਪਹਿਲਾਂ ਇੱਕ ਗੱਲ ਆ, ਅੱਜ ਪ੍ਰਧਾਨ ਹਜੇ ਪਹਿਲੀ ਵਾਰ ਬੈਠੇ ਆ। ਇਹ ਕੰਮ ਨਾ ਹੋਊਗਾ, ਫਿਰ ਬਾਹਰ ਦੂਸਰੀ ਕਮੇਟੀ ਦੇ ਵਿੱਚ ਮੀਟਿੰਗ 'ਚ ਤੁਸੀਂ ਕਰ ਲਓ। ਪਹਿਲਾਂ ਹਜੇ ਸ਼ੁਰੂ ਤਾਂ ਕਰੋ।
ਕਰ ਤਾਂ ਦਿੱਤੀ, ਹੋ ਗਈ ਮੀਟਿੰਗ ਨਹੀਂ ਖਤਮ ਹੋ ਗਈ।
ਕੰਮ ਨਹੀਂ ਇਹਨਾਂ ਹੋ ਰਹੇ ਹੈਗੇ।
ਚਲੋ।
ਜਿੱਲੇ ਤੁਸੀਂ ਤਾਂ ਹੁਣ ਉਦੋਂ
ਉਹ ਲੈ ਆਇਆ, ਟਾਈਮ ਕਰੀ ਚੱਲੀ ਯਾਰ।
ਆਪਾਂ ਕਰੀਏ, ਅਸੀਂ ਤੁਹਾਡੇ ਨਾਲ ਹੀ।
ਤੈਂ ਏਜੰਡਾ ਉੱਥੇ ਲਿਜਾ ਕੇ ਕੀ ਕਰਨਾ? ਪੱਤਰਕਾਰ ਹੋ ਗਈ।
ਖਤਮ ਹੋ ਗਈ, ਹੋਰ ਖਤਮ ਹੋ ਗਈ।
ਬਣਾ ਉੱਥੇ ਬੈਠ ਕੇ ਏਜੰਡਾ ਇਹਨਾਂ ਨੂੰ ਹੋਰ ਕਿਆ ਕਰਨਾ ਉੱਥੇ? ਹੈਲੋ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਜੀ? ਤੁਹਾਨੂੰ ਪੰਦਰਾਂ ਕਮੇਟੀ ਦੀ ਮੀਟਿੰਗ ਆਦੀ, ਪੰਦਰਾਂ ਵੀਹ ਮਿੰਟ ਦੀ ਕਰਦਾ। ਨਹੀਂ ਨਹੀਂ, ਮੈਂ ਕਰਦਾ ਤੁਹਾਨੂੰ, ਮੈਂ ਕਰਨਾ ਵੀ ਹੈ।
ਹੋ ਗਿਆ ਜੀ। ਸਭ ਤੋਂ ਪਹਿਲਾਂ ਮੈਂ ਅੱਜ ਮਾਨਯੋਗ ਐਮਐਲਏ ਡਾਕਟਰ ਨਛੱਤਰਪਾਲ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਦੀ ਪ੍ਰਧਾਨਗੀ ਹੇਠ
ਉਹ ਹੋ ਗਿਆ, ਤੈਨੂੰ ਕਾਹਦਾ ਡਰ ਲੱਗਾ ਯਾਰ?
ਦੋ ਦਿਨ ਦੋ ਤਿੰਨ ਦਿਨ ਪਹਿਲਾਂ ਜਿਹੜਾ ਪ੍ਰਧਾਨਗੀ ਦਾ, ਸੀਨੀਅਰ ਵਾਈਸ ਪ੍ਰਧਾਨ ਦਾ ਤੇ ਪ੍ਰਧਾਨ ਦਾ ਇਲੈਕਸ਼ਨ ਹੋਇਆ, ਮੈਂ ਇਹਨਾਂ ਚੁਣੇ ਹੋਏ ਨੁਮਾਇੰਦਿਆਂ ਨੂੰ ਵਧਾਈ ਦਿੰਦਾ ਔਰ ਇਹ ਸਾਰੇ ਹਾਊਸ ਵੱਲੋਂ ਤੁਹਾਡਾ ਧੰਨਵਾਦ ਕਰਦਾ ਹਾਂ।
ਉਸ ਤੋਂ ਬਾਅਦ ਟੇਬਲ ਆਈਟਮ ਆਹ ਟੇਬਲ ਆਈਟਮ ਕਮਰੇ ਦੀ
ਆਸ ਰੱਖਦਾ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤੁਸੀਂ ਤਿੰਨੇ ਜਾਣੇ ਸ਼ਹਿਰ ਦੀ ਬਿਹਤਰੀ ਲਈ ਕੰਮ ਕਰੋਗੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਮੀਟਿੰਗਾਂ ਆ, ਉਹ ਵਧੀਆ ਤਰੀਕੇ ਨਾਲ ਚਲਾਉਂਗੇ।
ਇਹਦੇ ਥੱਲੇ ਵੀ ਲਗਾਉਣਾ।
ਮੇਰੀ ਤੁਹਾਡੇ ਤੋਂ ਇਹੀ ਉਮੀਦ ਆ।
ਆ ਜਾਣਾ।
ਆਏ ਹੋਏ ਸਾਰੇ ਹੀ ਮੈਂਬਰ ਸਾਹਿਬਾਨ ਦਾ ਧੰਨਵਾਦ। ਜੈ ਹਿੰਦ।
ਕੱਟੋ।
ਛੱਡੋ, ਮੈਂ ਟੈਬੇ
ਉਹ ਲਿਆ ਯਾਰ, ਆ ਜਾ ਪੁੱਛਣਾ।
ਕੀ ਹੈ ਯਾਰ?
ਵਿੱਚ ਜੇਕਰ ਬਾਤ ਤੁਸੀਂ
ਤੁਸੀਂ ਲਿਆ ਯਾਰ।
ਹਾਂਜੀ।
ਆ ਮੇਰੇ ਕੋਲ ਆਪਰੇਸ਼ਨ ਸਾਨੂੰ
ਚਿਪਕਾ ਦੇ
ਕਮੇਟੀ ਹੋਈ ਤੁਸੀਂ ਲੈ ਜਾਓ।
ਇਹਦੇ ਲਿਖਣਾ ਪੈਣਾ।
ਆ ਦੂਸਰਾ ਰੂਲ ਮੰਗਾਈ, ਰੂਲ ਮੰਗਾਈ।
ਉਹ
ਸਾਈਨ ਸਾਈਨ ਜਗ੍ਹਾ ਹੈਗੀ, ਉਹਦੇ ਤੇ ਉਹ ਕਰਕੇ ਬੋਰਡ ਲੱਗੇ ਵੀ ਬੋਰਡ ਲੱਗੇ ਜਾਂਦਾ, ਬੋਰਡ ਕਰਕੇ।
ਕਹਿਣਾ ਮੋਢਾ ਡੱਕਾ ਤੋੜਨਾ ਕੋਈ ਨਹੀਂ ਹੋਣਾ ਹੈਗਾ।
ਤੂੰ ਨਾਲ ਬੈਠਾ ਤਾਂ ਇਹ ਹੁੰਦਾ ਕੰਮ।
ਚਲੋ, ਤੁਸੀਂ ਜਿਹੜੀ ਗੱਲ ਕਰਦੇ ਹੋ ਵੀ
ਧੰਨਵਾਦ ਕਰਤਾ ਤੁਹਾਡਾ। ਲਿਆਓ ਕੇਕ ਲਿਆਓ।